ਜਿਹੜੇ ਪਾਸਟਰ ਨੇ Ankur Narula ਜੀ, ਉਹ ਇੱਥੇ ਰਣਜੀਤ ਐਵਨਿਊ ਵਿਖੇ ਆ ਰਹੇ ਨੇ ਔਰ ਕੁਝ ਜਿਹੜੇ ਸ਼ਰਾਰਤੀ ਅਨਸਰ ਹੈਗੇ ਸੀ, ਉਹ ਚਾਹੁੰਦੇ ਸੀ ਵੀ ਜਿਹੜਾ ਇੱਥੇ ਪ੍ਰੋਗਰਾਮ ਨੂੰ ਖਰਾਬ ਕੀਤਾ ਜਾਵੇ, ਮਗਰ ਉਹਨਾਂ ਦੀ ਮਨਸ਼ਾ ਜਿਹੜੀ ਇਹ ਕਦੀ ਵੀ ਨਹੀਂ ਪੂਰੀ ਹੋਵੇਗੀ, ਕਿਉਂਕਿ ਅਸੀਂ ਸਾਰੇ ਭਰਾ ਇਕੱਠੇ ਹਾਂ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਜਿਹੜੇ ਇਦਾਂ ਦੇ ਲੋਕ ਹੈਗੇ ਆ, ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਧੀਆ ਕੋਈ ਕੰਮ ਹੁੰਦਾ ਵਾ, ਪਰਮੇਸ਼ਵਰ ਦਾ ਕੰਮ ਹੁੰਦਾ ਵਾ ਔਰ ਸ਼ੈਤਾਨ ਨੂੰ ਵੀ ਅੱਗ ਲੱਗਦੀ ਆ। ਇਹ ਸਾਰੇ ਲੋਕ ਜਿਹੜੇ ਨੇ, ਇਹ ਸ਼ਰਾਰਤੀ ਅਨਸਰ ਨੇ। ਇਹ ਜਿਹੜੇ ਨੇ ਸਾਰੇ ਧਰਮਾਂ ਦਾ, ਕੋਈ ਵੀ ਕਿਸੇ ਦੇ ਵੀ ਧਰਮ ਦਾ ਕੋਈ ਪ੍ਰੋਗਰਾਮ ਕਰੇ, ਉਹ 'ਚ ਖੱਲਰ ਪਾਉਂਦੇ ਨੇ।
ਕਿ ਪ੍ਰੋਗਰਾਮ ਹਰ ਇੱਕ ਦੇ ਆਉਂਦੇ ਆ, ਹਰ ਇੱਕ ਨੂੰ ਖੁਸ਼ੀ ਨਾਲ ਮਨਾਉਣ ਦਿਆ ਕਰੋ, ਕਦੀ ਵੀ ਕਿਸੇ ਦੇ ਧਰਮ ਦੇ ਵਿਰੁੱਧ ਨਾ ਬੋਲੋ। ਇਹਨਾਂ ਨੇ ਪ੍ਰੋਗਰਾਮ ਰੱਖਿਆ ਵਾ, ਇੱਥੇ ਬੰਦਗੀ ਵਾ ਰਣਜੀਤ ਐਵਨਿਊ। ਸੋ ਸਾਡੇ ਸਮਾਜ ਦੇ ਕੁਝ ਵੀਰ ਆ ਜਿਨ੍ਹਾਂ ਨੇ ਸ਼ਾਸਨ ਪ੍ਰਸ਼ਾਸਨ ਨੂੰ ਕੁਝ ਮੰਗ ਪੱਤਰ ਦਿੱਤੇ ਆ ਵੀ ਇਸ ਪ੍ਰੋਗਰਾਮ ਨੂੰ ਰੋਕਿਆ ਜਾਵੇ। ਸੋ ਸ਼ਾਸਨ ਪ੍ਰਸ਼ਾਸਨ ਅਗਾੜੀ ਅਸੀਂ ਵੀ ਬੇਨਤੀ ਕਰਦੇ ਆ, ਇਹ ਜਿਹੜੇ ਪ੍ਰੋਗਰਾਮ ਆ ਕਦੀ ਵੀ ਨਹੀਂ ਰੋਕੇ ਜਾਣੇ ਚਾਹੀਦੇ। ਹਰੇਕ ਧਰਮ ਨੂੰ ਆਪੋ ਆਪਣਾ ਫਰਜ਼ ਆ, ਆਪਣੇ ਗੁਰੂਆਂ ਨੂੰ, ਮਹਾਂਪੁਰਸ਼ਾਂ ਨੂੰ ਪੂਜਣ ਯੋਗ ਆ। ਸ਼ਾਸਨ ਪ੍ਰਸ਼ਾਸਨ ਅਗਾੜੀ ਬੇਨਤੀ ਕਰਦੇ ਆ, ਜਿਹੜਾ ਇਹੋ ਜਿਹਾ ਵਖਾਂਤ ਪਾਉਂਦਾ ਵਾ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਚਾਹੀਦੀ ਆ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ।
ਅਪੋਸਟਲ Ankur Narula ਦੇ ਵੱਲੋਂ 11 ਜੂਨ ਨੂੰ ਅੰਮ੍ਰਿਤਸਰ ਦੇ ਵਿੱਚ ਕਰਵਾਇਆ ਜਾ ਰਿਹਾ ਵੱਡਾ ਕਰੂਸਡ, ਜਿਸ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਵ ਪਹੁੰਚੇ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਹੱਕ ਦੇ ਵਿੱਚ ਵੱਖ-ਵੱਖ ਧਾਰਮਿਕ ਜਥੇਬੰਦੀਆਂ ਵੀ ਆਈਆਂ ਨੇ, ਕਿਉਂਕਿ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਕੁਝ ਲੋਕਾਂ ਨੇ ਇਸ ਸਮਾਗਮ ਦੇ ਵਿੱਚ ਵਿਘਨ ਪਾਉਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਸੀ ਕਿ ਉਹ ਇਸ ਪ੍ਰੋਗਰਾਮ ਨੂੰ ਹੋਣ ਨਹੀਂ ਦੇਣਗੇ, ਤੇ ਜਿਸ ਤੋਂ ਬਾਅਦ ਅੱਜ ਅਪੋਸਟਲ Ankur Narula ਦੇ ਹੱਕ ਦੇ ਵਿੱਚ ਵੱਖ-ਵੱਖ ਧਾਰਮਿਕ ਜਥੇਬੰਦੀਆਂ ਆਈਆਂ ਨੇ ਤੇ ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਪਹੁੰਚਣ ਤੇ ਉਹ ਅਪੋਸਟਲ Ankur Narula ਜੀ ਦਾ ਭਰਵਾਂ ਸਵਾਗਤ ਕਰਨਗੇ ਅਤੇ ਪ੍ਰੋਗਰਾਮ ਦੇ ਵਿੱਚ ਹਰ ਤਰ੍ਹਾਂ ਦਾ ਉਹ ਸਹਿਯੋਗ ਵੀ ਕਰਨਗੇ। ਤੇ ਉਹਨਾਂ ਧਾਰਮਿਕ ਜਥੇਬੰਦੀਆਂ ਨੇ ਇਸ ਧਾਰਮਿਕ ਸਮਾਗਮ ਦੇ ਵਿੱਚ ਜੋ ਵਿਘਨ ਪਾ ਰਹੇ ਨੇ, ਉਹਨਾਂ ਲੋਕਾਂ ਨੂੰ ਭਾਈਚਾਰਕ ਸਾਂਝ ਬਣਾਈ ਰੱਖਣ ਦੀ ਅਪੀਲ ਵੀ ਕੀਤੀ ਹੈ।
ਮੇਰਾ ਨਾਮ ਜੀ ਜੈਮਲ ਸਿੰਘ ਸ਼ਹਿਰੀ, ਭਗਵਾਨ ਵਾਲਮੀਕੀ ਗੁਰੂ ਗਿਆਨ ਸ਼ਕਤੀ ਦਲ ਵੱਲੋਂ ਮੈਂ ਮੁੱਖ ਸੰਚਾਲਕ ਹਾਂ। ਅੱਜ ਆਪਾਂ ਰਣਜੀਤ ਐਵਨਿਊ ਪਹੁੰਚੇ ਹਾਂ, ਜਿੱਥੇ ਸਾਡੇ ਸਾਰੇ ਕ੍ਰਿਸਚਨ ਭਾਈਚਾਰੇ ਦੇ ਵੀਰ ਇਕੱਠੇ ਹੋਏ ਆ। ਇਹ ਸਾਡੇ ਭਰਾ ਵਾ ਤੇ ਇਹਨਾਂ ਦੇ ਭਰਾ ਵਾ। ਸੋ ਸਾਡੇ ਸਮਾਜ ਵੱਲੋਂ ਕੁਝ ਵੀਰ ਵਾ ਜਿਨ੍ਹਾਂ ਨੇ ਇਹਨਾਂ ਦੇ ਪ੍ਰੋਗਰਾਮ ਵਿੱਚ ਵਖਾਂਤ ਪਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹਨਾਂ ਵੀਰਾਂ ਅਗਾੜੀ ਵੀ ਬੇਨਤੀ ਕਰਦੇ ਹਾਂ ਕਿ ਪ੍ਰੋਗਰਾਮ ਹਰ ਇੱਕ ਦੇ ਆਉਂਦੇ ਆ, ਹਰ ਇੱਕ ਨੂੰ ਖੁਸ਼ੀ ਨਾਲ ਮਨਾਉਣ ਦਿਆ ਕਰੋ, ਕਦੀ ਵੀ ਕਿਸੇ ਦੇ ਧਰਮ ਦੇ ਵਿਰੁੱਧ ਨਾ ਬੋਲੋ। ਹਰ ਇੱਕ ਧਰਮ ਆਪੋ ਆਪਣਾ ਧਰਮ ਹਰ ਇੱਕ ਨੂੰ ਪਿਆਰਾ ਵਾ। ਸੋ ਇੱਥੇ ਕੋਈ ਇਹਨਾਂ ਨੇ ਪ੍ਰੋਗਰਾਮ ਰੱਖਿਆ ਵਾ, ਇੱਥੇ ਬੰਦਗੀ ਵਾ ਰਣਜੀਤ ਐਵਨਿਊ ਤੇ ਸਾਰਾ ਕ੍ਰਿਸਚਨ ਫਰੰਟ ਇਕੱਠੇ ਹੋਏ ਆ। ਸੋ ਸਾਡੇ ਸਮਾਜ ਦੇ ਕੁਝ ਵੀਰ ਆ ਜਿਨ੍ਹਾਂ ਨੇ ਸ਼ਾਸਨ ਪ੍ਰਸ਼ਾਸਨ ਨੂੰ ਕੁਝ ਮੰਗ ਪੱਤਰ ਦਿੱਤੇ ਆ ਵੀ ਇਸ ਪ੍ਰੋਗਰਾਮ ਨੂੰ ਰੋਕਿਆ ਜਾਵੇ। ਸੋ ਸ਼ਾਸਨ ਪ੍ਰਸ਼ਾਸਨ ਅਗਾੜੀ ਅਸੀਂ ਵੀ ਬੇਨਤੀ ਕਰਦੇ ਹਾਂ, ਇਹ ਜਿਹੜੇ ਪ੍ਰੋਗਰਾਮ ਆ ਕਦੀ ਵੀ ਨਹੀਂ ਰੋਕੇ ਜਾਣੇ ਚਾਹੀਦੇ। ਹਰੇਕ ਧਰਮ ਨੂੰ ਆਪੋ ਆਪਣਾ ਫਰਜ਼ ਆ, ਆਪਣੇ ਗੁਰੂਆਂ ਨੂੰ, ਮਹਾਂਪੁਰਸ਼ਾਂ ਨੂੰ ਪੂਜਣ ਯੋਗ ਆ। ਸ਼ਾਸਨ ਪ੍ਰਸ਼ਾਸਨ ਅਗਾੜੀ ਬੇਨਤੀ ਕਰਦੇ ਹਾਂ, ਜਿਹੜਾ ਇਹੋ ਜਿਹਾ ਵਖਾਂਤ ਪਾਉਂਦਾ ਵਾ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਚਾਹੀਦੀ ਆ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ। ਸੋ ਅਸੀਂ ਆਪਣੇ ਸਮਾਜ ਦੇ ਵੀਰਾਂ ਅਗਾੜੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਵੀ ਇਹ ਕੋਸ਼ਿਸ਼ ਕੀਤੀ ਆ, ਮਾੜੀ ਆ, ਨਿੰਦਣਯੋਗ ਗੱਲ ਵਾ। ਅਸੀਂ ਵੀ ਪਾਵਨ ਵਾਲਮੀਕੀ ਤੀਰਥ ਤੋਂ ਲਿੰਕ ਆ, ਬਾਬਾ ਮਲਕੀਨਾਥ ਜੀ ਦੇ ਨਾਲ ਵਾਂ, ਸਾਰੇ ਸਮਾਜ ਦੇ ਨਾਲ ਵਾਂ, ਇਹਨਾਂ ਵੀਰਾਂ ਦੇ ਨਾਲ ਵੀ ਆ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ, ਉਹ ਵੀ ਸਾਡੇ ਭਰਾ ਵਾ।
ਤੇ ਕ੍ਰਿਸਚਨ ਭਾਈਚਾਰਾ ਵੀ ਸਾਡੇ ਭਰਾ ਵਾ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ, ਅਸੀਂ ਇਹਨਾਂ ਨਾਲ ਖੜਦੇ ਆ। ਮਗਰ ਇਹ ਜਿਹੜੀ ਨਿੰਦਣਯੋਗ ਗੱਲ ਵਾ, ਇਹ ਸਾਨੂੰ ਚੰਗੀ ਨਹੀਂ ਲੱਗੀ। ਆਪਣੇ ਭਰਾਵਾਂ ਅਗਾੜੀ ਬੇਨਤੀ ਕਰਦੇ ਆ ਕਿ ਇਹੋ ਜਿਹੀ ਹਰਕਤ ਕਦੀ ਵੀ ਨਾ ਕਰੋ। ਹਰ ਇੱਕ ਧਰਮ ਜਿਹੜਾ ਵਾ ਪੂਜਣਯੋਗ ਆ। ਅਸੀਂ ਤੁਹਾਡੇ ਨਾਲ ਖੜੇ ਆ, ਕ੍ਰਿਸਚਨ ਭਾਈਚਾਰਾ ਸਾਡੇ ਨਾਲ ਖੜਾ, ਅਸੀਂ ਉਹਨਾਂ ਨਾਲ ਖੜੇ ਆ। ਜੋ ਇਹਨਾਂ ਦਾ ਪ੍ਰੋਗਰਾਮ ਆ, ਖੁਸ਼ੀ ਖੁਸ਼ਹਾਲੀ ਨਾਲ ਹੋਣ ਦਿਓ, ਕਿਉਂਕਿ ਕਿਤੇ ਵੀ ਇਹ ਗੱਲ ਜਿਹੜੀ ਹੈ ਸੁਣਨਯੋਗ ਜਿਹੜੀ ਆ ਵਿਵਾਦ ਪੈਂਦਾ ਵਾ, ਤੇ ਕਿਸੇ ਦੇ ਪ੍ਰੋਗਰਾਮ 'ਚ ਵਿਵਾਦ ਪਾ ਕੇ ਆਪਾਂ ਖੁਸ਼ ਨਹੀਂ ਆ। ਜਿੱਥੇ ਜਿਹਦੀ ਸ਼ਰਧਾ ਵਾ, ਪੂਜਣਯੋਗ ਆ, ਉਹਨੂੰ ਆਪੋ ਆਪਣੀ ਸ਼ਰਧਾ ਯੋਗ ਪੂਜਣ ਦਿਓ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅੱਜ ਸਾਡੇ ਸਾਰੇ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭਰਾ ਜਿਹੜੇ ਸਾਡੇ ਕੋਲ ਇੱਥੇ ਆਏ ਨੇ, ਵਾਲਮੀਕੀ ਭਾਈਚਾਰੇ ਤੋਂ ਆਏ ਨੇ, ਮਜਬੀ ਸਿੱਖ ਭਾਈਚਾਰੇ ਤੋਂ ਆਏ ਨੇ, ਸਿੱਖ ਭਾਈਚਾਰੇ ਤੋਂ ਆਏ ਨੇ, ਹਿੰਦੂ ਭਾਈਚਾਰੇ ਤੋਂ ਆਏ ਨੇ। ਅਸੀਂ ਸਾਰੇ ਇੱਕ ਜਿਹੜੇ ਇਕੱਠੇ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਔਰ ਸਾਰੇ ਧਰਮ ਸਾਡੇ ਲਈ ਸਤਿਕਾਰਯੋਗ ਨੇ। ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਅੰਮ੍ਰਿਤਸਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਜੋ ਸਾਡੇ ਜਿਹੜੇ ਪਾਸਟਰ ਨੇ Ankur Narula ਜੀ, ਉਹ ਇੱਥੇ ਰਣਜੀਤ ਐਵਨਿਊ ਵਿਖੇ ਆ ਰਹੇ ਨੇ ਔਰ ਕੁਝ ਜਿਹੜੇ ਸ਼ਰਾਰਤੀ ਅਨਸਰ ਹੈਗੇ ਸੀ, ਉਹ ਚਾਹੁੰਦੇ ਸੀ ਵੀ ਜਿਹੜਾ ਇੱਥੇ ਪ੍ਰੋਗਰਾਮ ਨੂੰ ਖਰਾਬ ਕੀਤਾ ਜਾਵੇ, ਮਗਰ ਉਹਨਾਂ ਦੀ ਮਨਸ਼ਾ ਜਿਹੜੀ ਇਹ ਕਦੀ ਵੀ ਨਹੀਂ ਪੂਰੀ ਹੋਵੇਗੀ, ਕਿਉਂਕਿ ਅਸੀਂ ਸਾਰੇ ਭਰਾ ਇਕੱਠੇ ਆ, ਅਸੀਂ ਸਾਰੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਆ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਜਿਹੜੇ ਇਦਾਂ ਦੇ ਲੋਕ ਹੈਗੇ ਆ, ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਗੱਲ ਨੂੰ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਮੇਂ-ਸਮੇਂ ਤੇ ਜਦੋਂ ਵਧੀਆ ਕੋਈ ਕੰਮ ਹੁੰਦਾ ਵਾ, ਪਰਮੇਸ਼ਵਰ ਦਾ ਕੰਮ ਹੁੰਦਾ ਵਾ, ਔਰ ਸ਼ੈਤਾਨ ਨੂੰ ਵੀ ਅੱਗ ਲੱਗਦੀ ਆ। ਇਹ ਸਾਰੇ ਲੋਕ ਜਿਹੜੇ ਨੇ, ਇਹ ਸ਼ਰਾਰਤੀ ਅਨਸਰ ਨੇ। ਇਹ ਜਿਹੜੇ ਨੇ ਸਾਰੇ ਧਰਮਾਂ ਦਾ, ਕੋਈ ਵੀ ਕਿਸੇ ਦੇ ਵੀ ਧਰਮ ਦਾ ਕੋਈ ਪ੍ਰੋਗਰਾਮ ਕਰੇ, ਉਹ 'ਚ ਖੱਲਰ ਪਾਉਂਦੇ ਨੇ। ਇਹ ਬਲੈਕਮੇਲਰ ਬੰਦੇ ਹੈਗੇ ਨੇ ਔਰ ਅਸੀਂ ਬਹੁਤ ਜਲਦ ਇਹਨਾਂ ਦੇ ਉੱਪਰ ਵੀ ਕਾਨੂੰਨੀ ਕਾਰਵਾਈ ਕਰਾਉਣ ਜਾ ਰਹੇ ਹਾਂ, ਕਿਉਂਕਿ ਦੇਖੋ, ਸਾਰੇ ਧਰਮ ਮੈਂ ਤੁਹਾਨੂੰ ਦੱਸਿਆ ਪੂਜਣ ਦੇ ਯੋਗ ਨੇ। ਹਿੰਦੂ ਜਿਹੜੇ ਆ ਸਾਡੇ ਭਰਾ ਨੇ, ਅੱਜ ਸਾਡੇ ਨਾਲ ਖੜੇ ਨੇ। ਵਾਲਮੀਕੀ ਸਮਾਜ ਸਾਡਾ ਸਾਰਾ ਆਪਣਾ ਵਾ, ਮਜਬੀ ਸਿੱਖ ਭਾਈਚਾਰਾ ਆਪਣਾ ਵਾ। ਆ ਤੁਸੀਂ ਦੇਖੋ, ਸਿੱਖ ਭਾਈਚਾਰੇ ਦੇ ਕਿੰਨੀ ਵੱਡੀ ਗਿਣਤੀ 'ਚ ਸਾਡੇ ਭਰਾ ਸਾਡੇ ਕੋਲ ਅੱਜ ਇੱਥੇ ਪਹੁੰਚੇ ਨੇ। ਸੋ ਇਹ ਜਿਹੜੇ ਲੋਕ ਨੇ, ਇਹਨਾਂ ਦੀ ਇਹ ਮਨਸ਼ਾ ਹੁੰਦੀ ਹੈ ਕਿੱਦਾਂ ਜਿਹੜਾ ਵਾ ਆਪਣਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਕਿੱਦਾਂ ਜਿਹੜਾ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਖਰਾਬ ਕੀਤੀ ਜਾਵੇ। ਮਗਰ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਆ ਵੀ ਇਹੋ ਜਿਹੇ ਲੋਕਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੰਜਾਬ ਪ੍ਰਧਾਨ ਮਨੋਜ ਕੁਮਾਰ, ਡਿਪਟੀ ਸ਼ਿਵ ਸੈਨਾ ਸ਼੍ਰੀ ਤੋਂ। ਜਿਹੜਾ ਅੱਜ ਕ੍ਰਿਸਚਨ ਭਾਈ ਦਾ ਜਿਹੜਾ ਇੱਥੇ ਪ੍ਰੋਗਰਾਮ ਹੋ ਰਿਹਾ ਜਾ ਰਿਹਾ, ਤੇ ਆਪਾਂ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਸਾਡੀ ਸ਼ਿਵ ਸੈਨਾ, ਤੇ ਜਿਹੜਾ ਵੀ ਅੜਚਨ ਪਾਉਣ ਡਿਆ, ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਜੈ ਸ਼੍ਰੀ ਰਾਮ ਜੀ।